ਕੀ ਛਪੰਜਾ ਇੰਚ ਦੀ ਛਾਤੀ ਵਾਲੇ ਵਿਸ਼ਵ ਗੁਰੂ ਮੋਦੀ ਜੀ ਹੁਣ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨਾਲ ਗੱਲ ਕਰਨ ਦੀ ਹਿੰਮਤ ਕਰਨਗੇ? ਜਿਵੇਂ ਅਮਰੀਕਾ ਨੇ ਹੱਥ ਕੜੀਆਂ ਤੇ ਬੇੜੀਆਂ ਲਾ ਕੇ ਸਾਡੇ ਧੀਆਂ ਪੁੱਤਾਂ ਨੂੰ, ਸਾਡੇ ਮੁੰਡੇ ਕੁੜੀਆਂ ਨੂੰ ਭਾਰਤ ਦੇ ਵਿੱਚ ਇੱਥੇ ਲਿਆ ਕੇ ਸੁੱਟਿਆ, ਕੀ ਮੋਦੀ ਮੋਦੀ ਜਿਹੜੇ ਟਰੰਪ ਨੂੰ ਆਪਣਾ ਯਾਰ ਕਹਿੰਦੇ ਨੇ, ਉਹ ਟਰੰਪ ਦੇ ਨਾਲ ਇਸ ਬਾਰੇ ਗੱਲ ਕਰਨ ਦੀ ਹਿੰਮਤ ਕਰਨਗੇ? ਆਪਣੇ ਨਾਲ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਧੀਰਜ ਜੀ ਨੇ। ਧੀਰਜ ਜੀ, ਜਿਵੇਂ ਅਮਰੀਕਾ ਨੇ ਉੱਥੋਂ ਸਾਡੇ ਮੁੰਡੇ ਕੁੜੀਆਂ ਨੂੰ ਹੱਥ ਕੜੀਆਂ ਬੇੜੀਆਂ ਲਾ ਕੇ ਇੱਥੇ ਲਿਆ ਕੇ ਸੁੱਟਿਆ, ਅਪਮਾਨ ਕੀਤਾ, ਬੇਇੱਜ਼ਤੀ ਕੀਤੀ ਆ, ਮੋਦੀ ਸਾਹਿਬ ਕਹਿੰਦੇ ਆ ਕਿ ਮੇਰੀ ਛਪੰਜਾ ਇੰਚ ਦੀ ਛਾਤੀ, ਅਸੀਂ ਵਿਸ਼ਵ ਗੁਰੂ ਆ, ਤੇ ਨਾਲੇ ਕਹਿੰਦੇ ਆ ਟਰੰਪ ਨਾਲ ਮੇਰੀ ਯਾਰੀ ਹੈ, ਕਿ ਮੋਦੀ ਸਾਹਿਬ ਹਿੰਮਤ ਕਰਨਗੇ ਕਿ ਟਰੰਪ ਨਾਲ ਗੱਲ ਕਰਨ? ਜਾਂ ਜਿਸ ਤਰ੍ਹਾਂ ਅੱਜ ਪਾਰਲੀਮੈਂਟ ਦੇ ਵਿੱਚ ਵੱਡਾ ਹੰਗਾਮਾ ਇਸ ਮੁੱਦੇ ਤੇ ਹੋਇਆ, ਇਧਰੋਂ ਜਿਹੜੇ ਸਾਡੇ ਸੀਐਮ ਭਗਵੰਤ ਮਾਨ ਨੇ ਉਹ ਕਹਿੰਦੇ ਆ ਵੀ ਅਮਰੀਕਾ ਨੇ ਬੜਾ ਬਈ ਧੱਕਾ ਕੀਤਾ, ਐ ਨਹੀਂ ਸੀ ਕਰਨਾ ਚਾਹੀਦਾ, ਇਹ ਸਾਰੇ ਕੁਝ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀਆਂ ਵੀਡੀਓਜ਼ ਆ ਰਹੀਆਂ ਉਹ ਬੜੀਆਂ ਭਿਅੰਕਰ ਸਥਿਤੀ ਦੇ ਵਿੱਚ, ਮਤਲਬ ਹੱਥ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ, ਕਮਰ ਤੱਕ 'ਚ ਜਿਹੜਾ ਸੰਗਲ ਪਾਏ ਹੋਏ ਆ, ਜਿਸ ਤਰ੍ਹਾਂ ਕੋਈ ਜੁਰਮ ਕੀਤਾ ਹੁੰਦਾ ਬਹੁਤ ਭਿਆਨਕ, ਇਸ ਤਰ੍ਹਾਂ ਜਿਹੜੇ ਉਹ ਜਿਹੜੇ ਸਾਡੇ ਮੁੰਡੇ ਕੁੜੀਆਂ ਨੂੰ ਇੱਧਰ ਲਿਆਂਦਾ ਗਿਆ। ਤੇ ਜਿਹੜੀ ਇਹ ਸਰਕਾਰ ਜਿਨ੍ਹਾਂ ਦੀ ਨਲਾਇਕੀ ਕਰਕੇ ਇੱਥੋਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਉੱਥੇ ਜਾਂਦੇ ਆ ਤੇ ਗਲਤ ਤਰੀਕਿਆਂ ਨਾਲ ਵੀ ਜਾਣ ਲਈ ਮਜਬੂਰ ਆ, ਤੇ ਉਹ ਜਿਹੜੇ ਇਹ ਸਰਕਾਰ ਆਪਦੀ ਨਲਾਇਕੀ ਛੁਪਾਉਣ ਲਈ ਹਨਾ ਕਿਸ ਤਰ੍ਹਾਂ ਜਿਹੜਾ ਉਹ ਉਸ ਦੇਸ਼ ਨੇ ਇੱਧਰ ਭੇਜਿਆ। ਪਹਿਲਾਂ ਪਹਿਲਾਂ ਤਾਂ ਇਸ ਗੱਲ ਦਾ ਹੀ ਵਿਰੋਧ ਕਰਨਾ ਚਾਹੀਦਾ ਸੀ ਕਿ ਇਹ ਨਹੀਂ ਹੋਣਾ ਚਾਹੀਦਾ, ਉਹਨਾਂ ਨਾਲ ਪਹਿਲਾਂ ਹੀ ਗੱਲ ਕਰਨੀ ਚਾਹੀਦੀ ਸੀ, ਪਰ ਇਸ ਤਰ੍ਹਾਂ ਨਹੀਂ ਕੀਤਾ। ਦੂਸਰਾ, ਉਸ ਤੋਂ ਬਾਅਦ ਜਦੋਂ ਇਸ ਤਰ੍ਹਾਂ ਭੇਜਿਆ, ਉਸ ਤੋਂ ਬਾਅਦ ਵੀ ਬੇਸ਼ਰਮੀ ਭਰੇ ਜਿਹੜੇ ਬਿਆਨ ਸਾਡੇ ਸਾਹਮਣੇ ਆ ਰਹੇ ਆ। ਇਹਦੇ 'ਚ ਗੱਲ ਇੱਕ ਗੱਲ ਜ਼ਰੂਰ ਨੋਟ ਕਰਨ ਵਾਲੀ ਆ ਕਿ ਪੰਜਾਬ ਨੂੰ ਸਪੈਸ਼ਲੀ ਟਾਰਗੇਟ ਕੀਤਾ ਗਿਆ ਕਿ ਉਹਦੇ ਵਿੱਚ ਹਨਾ ਪੰਜਾਬ ਦੇ ਇਕੱਤੀ ਨੌਜਵਾਨ ਆ, ਹਰਿਆਣੇ ਦੇ ਪੈਂਤੀ ਨੌਜਵਾਨ ਆ, ਗੁਜਰਾਤ ਦੇ ਤੇਤੀ ਆ, ਤੇ ਉਹ ਨੌਜਵਾਨ ਜ਼ਿਆਦੇ ਉਹਨਾਂ ਦੇ ਆ, ਪਰ ਜਾਣਬੁੱਝ ਕੇ ਜਹਾਜ਼ ਨੂੰ ਇੱਥੇ ਤਾਰਿਆ ਗਿਆ ਪੰਜਾਬ ਦੇ ਵਿੱਚ ਕਿ ਇਹਨਾਂ ਨੂੰ ਮਾੜਾ ਦਿਖਾਇਆ ਜਾਵੇ ਕਿ ਇਹ ਭੇਜਦੇ ਆ ਇਸ ਤਰ੍ਹਾਂ ਹਨਾ। ਗੁਜਰਾਤ ਵਿੱਚ ਵੀ ਤਾਰਿਆ ਜਾ ਸਕਦਾ ਸੀ ਜਹਾਜ਼, ਹਰਿਆਣਾ ਵਿੱਚ ਵੀ, ਪਰ ਇਹਨਾਂ ਦੀ ਸਰਕਾਰਾਂ ਉੱਥੇ ਉੱਥੇ ਤਾਂ ਨਹੀਂ ਤਾਰਿਆ। ਦਿੱਲੀ ਤਾਂ ਨਹੀਂ ਤਾਰਿਆ ਕਿਉਂਕਿ ਦਿੱਲੀ ਵਿੱਚ ਇਲੈਕਸ਼ਨ ਆ, ਇਲੈਕਸ਼ਨ ਦਾ ਰਿਜ਼ਲਟ ਆਉਣਾ, ਇਲੈਕਸ਼ਨ ਦਾ ਮਾਹੌਲ ਆ ਹਨਾ। ਪੰਜਾਬ ਨੂੰ ਜਿਸ ਤਰ੍ਹਾਂ ਪੰਜਾਬ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ, ਜਿਸ ਤਰ੍ਹਾਂ ਦੀ ਇਹਨਾਂ ਦੀ ਮਾਨਸਿਕਤਾ, ਉਹਦੇ ਵਿੱਚੋਂ ਹੀ ਉਹ ਜਿਹੜਾ ਜਹਾਜ਼ ਪੰਜਾਬ ਵਿੱਚ ਉਤਾਰਿਆ ਜਾਂਦਾ ਤੇ ਪੂਰਾ ਜਿਹੜਾ ਮੀਡੀਆ ਦੇਸ਼ ਦਾ ਇੱਥੇ ਲਿਆ ਕੇ ਦੱਸਿਆ ਜਾਂਦਾ ਕਿ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਰਕੇ ਆਹ ਚੀਜ਼ਾਂ ਹੋ ਰਹੀਆਂ, ਤੇ ਪੰਜਾਬ ਵਾਲੀਆਂ ਹੀ ਵੀਡੀਓ ਸਾਹਮਣੇ ਆ ਰਹੀਆਂ। ਤੇ ਅਸਲ ਦੇ ਵਿੱਚ ਇਹ ਸੰਕਟ ਕੱਲਾ ਪੰਜਾਬ ਦਾ ਨਹੀਂ ਹੈ ਹਨਾ ਕਿ ਕੱਲਾ ਪੰਜਾਬ ਦੇ ਹੀ ਨੌਜਵਾਨ ਮੁੰਡੇ ਕੁੜੀਆਂ ਜਾ ਰਹੇ ਆ ਜਾਂ ਕੱਲਾ ਹਰਿਆਣਾ ਜਾਂ ਗੁਜਰਾਤ ਦਾ ਨਹੀਂ ਹੈ, ਇਹ ਪੂਰੇ ਦੇਸ਼ ਦਾ ਸੰਕਟ ਜਿਹੜਾ ਸਾਡੇ ਸਾਹਮਣੇ ਇਸ ਇਸ ਕਾਰੇ ਰਾਹੀਂ ਸਾਡੇ ਸਾਹਮਣੇ ਆਇਆ ਹੈਗਾ। ਤੇ ਕੱਲਾ ਇਹ ਸੰਕਟ ਸਾਡੇ ਰੁਜ਼ਗਾਰ ਦਾ ਸਾਹਮਣੇ ਨਹੀਂ ਆਇਆ, ਪੂਰੀ ਦੁਨੀਆ ਵਿੱਚ ਜਿਹੜਾ ਆਰਥਿਕ ਸੰਕਟ ਆ ਕਿ ਹਰ ਕਿਸੇ ਦੇਸ਼ ਦੇ ਵਿੱਚ ਜਿਹੜਾ ਉੱਥੇ ਰੁਜ਼ਗਾਰ ਦਾ ਸੰਕਟ ਆ, ਉਹ ਫਿਰ ਕੀ ਕਰਦੇ ਆ ਕਿ ਜਿਹੜਾ ਪ੍ਰਵਾਸੀਆਂ ਨੂੰ ਇਹ ਕਹਿਣ ਲੱਗਦੇ ਕਿ ਇਹ ਜਿਹੜਾ ਰੁਜ਼ਗਾਰ ਤੁਹਾਡਾ ਖਾ ਗਏ। ਜਿਸ ਤਰ੍ਹਾਂ ਹਿਟਲਰ ਕਹਿੰਦਾ ਸੀ ਕਿ ਜਿਹੜਾ ਇਹ ਯਹੂਦੀ ਲੋਕ ਆ ਹਨਾ, ਇਹ ਜਿਹੜਾ ਇਸ ਤਰ੍ਹਾਂ ਤੁਹਾਡਾ ਰੁਜ਼ਗਾਰ ਜਿਹੜਾ ਤਾਂ ਖਤਮ ਹੋ ਰਿਹਾ ਕਿ ਇਹਨਾਂ ਜਿਹੜੇ ਪ੍ਰਵਾਸੀ ਆ ਗਏ ਇਹਨਾਂ ਕਰਕੇ ਆ ਹਨਾ। ਭਾਰਤ ਵਿੱਚ ਵੀ ਇਹ ਕਿਹਾ ਜਾਂਦਾ ਰਿਹਾ ਕਿ ਸਤਾਰਾਂ ਕਰੋੜ ਇੱਥੇ ਮੁਸਲਮਾਨ ਆ ਤੇ ਜੇ ਸਤਾਰਾਂ ਕਰੋੜ ਇਹ ਨਾ ਹੋਣ ਤੇ ਸਤਾਰਾਂ ਕਰੋੜ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਹੈਗਾ। ਮਤਲਬ ਇਸ ਤਰ੍ਹਾਂ ਦੀ ਦਿਸ਼ਾ ਲੈਣੀ ਆਰਥਿਕ ਸੰਕਟ, ਇਸ ਸੰਕਟ ਨੂੰ ਹੱਲ ਕਰਨ ਲਈ, ਇਹੀ ਦਿਸ਼ਾ ਜਿਹੜੀ ਅਮਰੀਕਾ ਨੇ ਲਈ ਆ, ਇਹੀ ਦਿਸ਼ਾ ਇੰਡੀਆ ਦੀ ਆ। ਇਹ ਤਾਂ ਕਰਕੇ ਅਮਰੀਕਾ ਦੇ ਚੀਜ਼ਾਂ ਨੂੰ ਜਾਇਜ਼ ਠਹਿਰਾਉਂਦੇ, ਹੋ ਸਕਦਾ ਜਾਇਜ਼ ਮੰਨਦੇ ਹੋਣਗੇ ਕਿ ਅਮਰੀਕਾ ਨੇ ਸਹੀ ਕੀਤਾ ਇਹ ਭੇਜ ਕੇ, ਕਿਉਂਕਿ ਇਹਨਾਂ ਦੀਆਂ ਨੀਤੀਆਂ ਵੀ ਇਸ ਤਰ੍ਹਾਂ ਦੀਆਂ ਹੈਗੀਆਂ। ਇਹ ਵੀ ਇੱਥੇ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ ਆ ਕਿ ਇੱਥੇ ਬਾਹਰੋਂ ਆ ਗਏ ਆ, ਇਸ ਤਰ੍ਹਾਂ ਹੋ ਗਿਆ ਹੈਗਾ। ਇਹ ਸਾਰੀਆਂ ਚੀਜ਼ਾਂ ਉਸੇ ਦਿਸ਼ਾ ਵਿੱਚ ਕਰ ਰਹੇ ਆ। ਤੇ ਜਿਹੜਾ ਤੁਸੀਂ ਪੰਜਾਬ ਸਰਕਾਰ ਦੀ ਜੋ ਗੱਲ ਕੀਤੀ ਹੈ, ਪੰਜਾਬ
ਨਹੀਂ, ਮੈਂ ਮੈਂ ਸਭ ਤੋਂ ਪਹਿਲਾਂ ਧੀਰਜ ਜੀ ਇਹ ਪੁੱਛਣਾ ਚਾਹਣਾ ਕਿ ਮੋਦੀ ਸਾਹਿਬ ਕਹਿੰਦੇ ਨੇ ਮੇਰੀ ਛਪੰਜਾ ਇੰਚ, ਛਪੰਜਾ ਇੰਚ ਦੀ ਛਾਤੀ, ਅਸੀਂ ਵਿਸ਼ਵ ਗੁਰੂ ਹਾਂ, ਤੇ ਅਮਰੀਕਾ ਨੇ ਜਿੱਦਾਂ ਭੇਜਿਆ ਹੱਥ ਪੈਰ ਬੰਨ ਕੇ, ਹੱਥ ਕੜੀਆਂ ਲਾ ਕੇ, ਜਕੜ ਕੇ ਬੇਇੱਜ਼ਤੀ ਕੀਤੀ ਹੈ, ਮੋਦੀ ਸਾਹਿਬ ਗੱਲ ਕਿਉਂ ਨਹੀਂ ਕਰਦੇ ਅਮਰੀਕਾ ਦੇ ਨਾਲ? ਕਰ ਨਹੀਂ ਸਕਦੇ ਕਿ ਕਰਨਾ ਨਹੀਂ ਚਾਹੁੰਦੇ?
ਦੇਖੋ ਜੀ, ਇਹਨਾਂ ਦੀ ਇੰਨੀ ਹਿੰਮਤ ਨਹੀਂ ਹੈ ਕਿ ਅਮਰੀਕਾ ਦਾ ਜਵਾਬ ਦੇ ਦੇਣ ਕਿਸੇ ਗੱਲ ਦਾ। ਬਹੁਤ ਇਹਨਾਂ ਨੇ ਇਹ ਗੱਲ ਬਹੁਤ ਸਰਲ ਤਰੀਕੇ, ਸੌਖੇ ਤਰੀਕੇ ਮੰਨ ਲਈ ਕਿ ਇਹ ਤਾਂ ਅਮਰੀਕਾ ਤਾਂ ਐਂ ਕਰਦਾ ਹੁੰਦਾ ਹਨਾ। ਉਹ ਦੂਜੇ ਦੇਸ਼ਾਂ ਨੇ ਵੀ ਜਵਾਬ ਦਿੱਤਾ, ਉਹਨਾਂ ਨੇ ਉਹ ਜਹਾਜ਼ ਉਤਰਨ ਤੱਕ ਨਹੀਂ ਦਿੱਤੇ। ਉਹ ਕਹਿੰਦੇ
ਕੋਲੰਬੀਆ ਕੋਲੰਬੀਆ ਮੁਲਕ ਆ ਇੱਕ, ਉੱਥੋਂ ਵੀ ਭੇਜਣੇ ਸੀ ਅਮਰੀਕਾ ਨੇ, ਪਰ ਕੋਲੰਬੀਆ ਦੇ ਰਾਸ਼ਟਰਪਤੀ ਨੇ ਕਿਹਾ ਵੀ ਖਬਰਦਾਰ ਸਾਡੇ ਮੁੰਡੇ ਕੁੜੀਆਂ ਨੂੰ ਬੰਨ ਕੇ ਨਾ ਭੇਜੋ, ਅਸੀਂ ਆਪਣਾ ਜਹਾਜ਼ ਭੇਜਾਂਗੇ। ਆਪਣੇ ਜਹਾਜ਼ ਭੇਜ ਰਿਹਾ ਕੋਲੰਬੀਆ ਤੇ ਆਪਣੇ ਹਿਸਾਬ ਨਾਲ ਮੰਗਾ ਰਿਹਾ ਵਾਪਸ। ਤੇ ਕੋਲੰਬੀਆ ਨੇ ਇਹ ਵੀ ਕਹਿਤਾ ਵੀ ਜਿੰਨੇ ਵੀ ਹੈਗੇ ਉਹ ਅਮਰੀਕਾ 'ਚ ਵਾਪਸ ਆ ਜਾਓ ਦੇਸ਼ 'ਚ, ਨਾਲੇ ਰੁਜ਼ਗਾਰ ਦੇਵਾਂਗੇ, ਨੌਕਰੀਆਂ ਦੇਵਾਂਗੇ, ਨਾਲੇ ਤੁਹਾਡੀ ਸਹਾਇਤਾ ਕਰਾਂਗੇ ਪੈਸੇ ਨਾਲ। ਇਹ ਗੱਲ ਕੋਲੰਬੀਆ ਦੇ ਰਾਸ਼ਟਰਪਤੀ ਨੇ ਕਹੀ ਹੈ। ਪਰ ਸਾਡੇ ਪ੍ਰਧਾਨ ਮੰਤਰੀ, ਸਾਡੀ ਸਰਕਾਰ ਦੇ ਜਿਹੜੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ, ਉਹਨਾਂ ਨੇ ਤਾਂ ਪਾਰਲੀਮੈਂਟ 'ਚ ਹੱਦ ਕਰਤੀ। ਜਦੋਂ ਪੁੱਛਿਆ ਉਹਨਾਂ ਨੂੰ ਵੀ ਤੁਸੀਂ ਕਿਉਂ ਨਹੀਂ ਲੈਣ ਗਏ, ਤਾਂ ਉਹ ਕਹਿੰਦੇ ਵੇਖੋ ਜੀ ਇਹ ਅਮਰੀਕਾ ਤਾਂ ਐਂ ਹੀ ਕਰਦਾ ਹੁੰਦਾ, ਪਹਿਲਾਂ ਵੀ ਐਂ ਹੀ ਕਰਦਾ ਸੀ, ਉਹਨੇ ਤਾਂ ਐਂ ਹੀ ਕਰਨਾ, ਪਹਿਲਾਂ ਵੀ ਕਈ ਵਾਰ ਉਹਨੇ ਭੇਜਿਆ। ਤੇ ਸਾਡੇ ਵਿਦੇਸ਼ ਮੰਤਰੀ ਉੱਥੇ ਅੰਕੜੇ ਗਿਣਾਉਣ ਲੱਗ ਪਏ ਵੀ ਆਹ ਵੇਖੋ ਜੀ ਉਹ ਤਾਂ ਐਦਾਂ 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 ਭੇਜਦਾ। ਕਹਿੰਦੇ ਆ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ। ਤੇ ਮੈਨੂੰ ਲੱਗਦਾ ਇਸੇ ਤਰ੍ਹਾਂ ਹੀ ਜਿਹੜੇ ਸਾਡੀ ਸਰਕਾਰ ਆ ਉਹ ਕਰ ਰਹੀ ਆ, ਜਦੋਂ ਕਿ ਦੁਨੀਆ ਦੇ ਵਿੱਚ ਜਲੂਸ ਨਿਕਲ ਰਿਹਾ, ਗੱਲਾਂ ਕਰਦੇ ਨੇ ਵਿਸ਼ਵ ਗੁਰੂ ਬਣਨ ਦੀਆਂ, ਤੇ ਆਹ ਵਿਸ਼ਵ ਗੁਰੂ ਬਣਨ ਵਾਲੇ ਲੱਛਣ ਨੇ। ਦੁਨੀਆ ਦੇ ਛੋਟੇ ਛੋਟੇ ਦੇਸ਼ ਵੀ ਅਮਰੀਕਾ ਨੂੰ ਕਹਿੰਦੇ ਨਹੀਂ ਕਰਨ ਦਿਆਂਗੇ ਇਦਾਂ, ਤੇ ਸਾਡੇ ਨਾਲ ਉਹ ਕੀ ਕਰ ਰਿਹਾ? ਧੀਰਜ ਜੀ ਇਹਦੇ ਤੇ ਉੱਪਰ ਵੀ ਆਪਣੀ ਗੱਲ ਰੱਖੋ।
ਦੇਖੋ ਜੀ, ਵਿਸ਼ਵ ਗੁਰੂ ਦੀ ਐਡੀ ਫੂਕ ਨਿਕਲੀ ਕਿ ਇਹਨਾਂ ਕੋਲ ਇੱਕ ਜਹਾਜ਼ ਤੱਕ ਹੈ ਨਹੀਂ ਸੀ ਕਿ ਉਹਨਾਂ ਨੌਜਵਾਨਾਂ ਨੂੰ ਆਪਦੇ ਦੇਸ਼ ਲਿਆ ਸਕਦੇ। ਅਗਲੀ ਗੱਲ, ਉਹਨਾਂ ਰੁਜ਼ਗਾਰ ਦੇਣ ਵਾਲੀ, ਉਹਨਾਂ ਦਾ ਆਰਥਿਕ ਸੰਕਟ, ਇਹ ਬਹੁਤ ਦੂਰ ਦੀਆਂ ਗੱਲਾਂ, ਉਹਨਾਂ ਨੂੰ ਇਹ ਲਿਆ ਤੱਕ ਨਹੀਂ ਸਕੇ ਹੈਗੇ। ਮਤਲਬ ਉਹ ਕਿਸ ਤਰ੍ਹਾਂ ਸੁੱਟ ਕੇ ਗਏ ਆ ਨਾ ਨੌਜਵਾਨਾਂ ਨੂੰ, ਕਿਸ ਤਰ੍ਹਾਂ ਮਤਲਬ ਇੱਕ ਜਿਸ ਤਰ੍ਹਾਂ ਕ੍ਰਿਮ ਬਹੁਤ ਮਤਲਬ ਭਿਅੰਕਰ ਕ੍ਰਿਮੀਨਲ ਹੋਵੇ ਜਿਹੜਾ ਬਹੁਤ ਖਤਰਨਾਕ, ਉਹਦੇ ਨਾਲ ਵੀ ਇਹ ਸਲੂਕ ਨਾ ਕੀਤਾ ਜਾਵੇ ਜਿਸ ਤਰ੍ਹਾਂ ਇਹ ਕੀਤਾ ਗਿਆ ਕਿ ਆਮ ਜਿਹੜਾ ਲੋਕਾਂ ਵਾਲੀ ਜਿਹੜੇ ਜਹਾਜ਼ ਸੀ ਉਹਨਾਂ ਨੂੰ ਰਾਹੀਂ ਨਹੀਂ ਲਿਆਂਦਾ, ਫੌਜੀ ਜਹਾਜ਼ ਰਾਹੀਂ ਲਿਆਂਦਾ, ਹਨਾ, ਕਿ ਜਿਸ ਤਰ੍ਹਾਂ ਕ੍ਰਿਮੀਨਲ ਸੀ ਬਹੁਤ ਵੱਡੇ। ਤੇ ਇੱਥੋਂ ਦੇ ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਵਿਸ਼ਵ ਗੁਰੂ ਆ, ਇਹ ਅਮਰੀਕਾ ਅੱਗੇ ਬੋਲਣ ਜੋਗੇ ਨਹੀਂਗੇ। ਜਿਹੜੇ ਕਹਿੰਦੇ ਸੀ ਅਸੀਂ ਦੇਸ਼ ਤੇ ਸਾਡਾ ਡੰਕਾ ਵੱਜਦਾ, ਹਨਾ, ਸਾਡਾ ਪੂਰਾ ਨਾਮ ਆ ਦੇਸ਼ ਵਿੱਚ, ਜੇ ਕੋਈ ਨੌਜਵਾਨ ਜਾਂਦਾ, ਅਮਿਤ ਸ਼ਾਹ ਦਾ ਬਿਆਨ ਸੀ ਇੱਕ ਕਿ ਦੇਸ਼ ਜੇ ਕਿਸੇ ਹੋਰ ਧਰਤੀ ਦੇ ਇਸ ਦੇਸ਼ ਦਾ ਨੌਜਵਾਨ ਜਾਂਦਾ ਤਾਂ ਉੱਥੋਂ ਦੇ ਲੋਕ ਕਹਿੰਦੇ ਮੋਦੀ ਦੇ ਦੇਸ਼ ਚੋਂ ਆਇਆ, ਹਨਾ। ਅੱਜ ਜਦੋਂ ਇਹ ਜਦੋਂ ਨੌਜਵਾਨ ਭੇਜੇ ਗਏ ਆ ਤਾਂ ਕੀ ਇਹ ਕਿਹਾ ਗਿਆ ਕਿ ਇਹ ਮੋਦੀ ਦੇ ਦੇਸ਼ ਨੂੰ ਭੇਜੇ ਜਾ ਰਹੇ ਆ, ਮੋਦੀ ਦੇ ਦੇਸ਼ ਚੋਂ ਆਏ ਸੀ ਇਹ? ਇਹ ਨਹੀਂ, ਇਹ ਗੱਲ ਇਹ ਗੱਲ ਉਲਟ ਪਾਸੇ ਹੁਣ ਹੁਣ ਇਹ ਪੱਲਾ ਝਾੜ ਲਿਆ ਇਸ ਗੱਲ ਤੋਂ ਕਿ ਭਾਈ ਅਸੀਂ ਨਹੀਂ ਅਸੀਂ ਨਹੀਂ ਜ਼ਿੰਮੇਵਾਰ ਹੈਗੇ। ਜ਼ਿੰਮੇਵਾਰ ਤਾਂ ਮਤਲਬ ਤੁਸੀਂ ਦੱਸ ਰਹੇ ਹੋ, ਜੈ ਸ਼ੰਕਰ ਨੇ ਬਿਆਨ ਦਿੱਤਾ ਕਿ ਪਿਛਲੇ ਸਮਿਆਂ ਦੌਰਾਨ ਵੀ ਇਸ ਤਰ੍ਹਾਂ ਡਿਪੋਰਟ ਹੁੰਦੇ ਆਏ ਆ, ਕਿ ਬੇੜੀਆਂ ਲਾ ਕੇ ਡਿਪੋਰਟ ਹੁੰਦੇ ਆਏ ਅੱਜ ਤੱਕ, ਜੇ ਪਹਿਲਾਂ ਵੀ ਹੁੰਦੇ ਆਏ ਆ ਤਾਂ ਇਹ ਤੁਹਾਡੀ ਨਲਾਇਕੀ ਹੋਈ ਆ ਕਿ ਹਰ ਸਾਲ ਹੁੰਦੇ ਰਹੇ। ਇਹ ਕੋਈ ਪ੍ਰਾਪਤੀ ਤਾਂ ਹੈ ਨਹੀਂ ਕਿ ਤੁਸੀਂ ਪਿਛਲੇ ਅੰਕੜੇ ਗਿਣਾਓ ਕਿ ਬਾਈ ਪਹਿਲਾਂ ਵੀ ਇਸ ਤਰ੍ਹਾਂ ਅਸੀਂ ਸਾਡੀ ਬਾਈ ਹਨਾ ਇਹ ਪ੍ਰਾਪਤੀ ਰਹੀ ਹੈ ਕਿ ਅਸੀਂ ਹਰ ਸਾਲ ਹੀ ਇਸ ਤਰ੍ਹਾਂ ਕਰਨਾ ਹੁੰਦਾ, ਹਨਾ, ਅਸੀਂ ਇਹਨੂੰ ਠੀਕ ਕਰਨ ਲਈ ਕੀ ਕੀਤਾ ਹੈਗਾ, ਅਸੀਂ ਹੁਣ ਕਿਸ ਤਰ੍ਹਾਂ ਦੀ ਪਾਲਿਸੀ ਬਣਾਵਾਂਗੇ। ਇਸ ਤਰ੍ਹਾਂ ਦੀਆਂ ਤਾਂ ਗੱਲਾਂ ਹੀ ਨਹੀਂ ਹੋ ਰਹੀਆਂ। ਇਹਦੇ ਤੇ ਜਿਹੜੀ ਕ੍ਰਿਟੀਕਲ ਥਿੰਕਿੰਗ ਹੋਣੀ ਚਾਹੀਦੀ ਸੀ ਕਿ ਯਾਰ ਇਹ ਕਿਉਂ ਵਾਪਰਿਆ, ਇਹਦਾ ਹੱਲ ਕੀ ਹੋਣਾ ਚਾਹੀਦਾ, ਅੱਗੇ ਤੋਂ ਨਾ ਵਾਪਰੇ ਕੀ ਕੁਝ ਕਰਨਾ ਪਊਗਾ। ਇਹ ਗੱਲਾਂ ਕਰਨ ਦੀ ਬਜਾਏ ਹਨਾ ਹੋਰ ਅੰਕੜਿਆਂ ਦੇ ਵਿੱਚ ਪਾਇਆ ਜਾ ਰਿਹਾ ਕਿ ਬਾਈ ਇਹ ਤਾਂ ਸਾਡਾ ਕਸੂਰ ਹੀ ਨਹੀਂ ਹੈ, ਹਨਾ, ਇਹ ਤਾਂ ਤੁਸੀਂ ਜਿਹੜਾ ਵਿਰੋਧੀ ਧਿਰ ਜੇ ਸਵਾਲ ਕਰਦੀ ਆ ਉਹਨੂੰ ਕਿਹਾ ਜਾਂਦਾ ਸਵਾਲ ਵਾਪਸ ਲੈ ਲਓ ਆਪਦਾ, ਹਨਾ, ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਆ।
ਨਹੀਂ, ਜਿਹੜੇ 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 ਵਿਦੇਸ਼ ਮੰਤਰੀ ਕਹਿੰਦਾ ਵੀ ਇੰਨੇ ਪਹਿਲਾਂ ਵੀ ਵਾਪਸ ਕੀਤੇ ਨੇ, ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਜੇ ਭਾਰਤ ਦੇ ਵਿੱਚੋਂ ਹਰ ਸਾਲ ਲੱਖਾਂ ਮੁੰਡੇ ਕੁੜੀਆਂ ਤੰਗ ਹੋ ਕੇ, ਦੁਖੀ ਹੋ ਕੇ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਜਾਂਦੇ ਨੇ, ਤਾਂ ਇਹ ਵਿਸ਼ਵ ਗੁਰੂ ਬਣਨ ਦੇ ਲੱਛਣ ਨੇ?
ਜੀ ਦੇਸ਼ ਦਾ ਐਡਾ ਵੱਡਾ ਸੰਕਟ ਆ ਕਿ ਨੌਜਵਾਨਾਂ ਦਾ ਜਿਹੜਾ ਰੋਟੀ ਮਤਲਬ ਤੱਕ ਘਰੇ ਪੱਕਦੀ ਨਹੀਂ ਗੀ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਰੋਜੀ ਰੋਟੀ ਕਮਾਉਣ ਬਾਰੇ ਸੋਚਦਾ। ਤੇ ਇਹ ਦੁਨੀਆ ਪੱਧਰ ਤੇ ਹੈ ਕਿ ਵਿਕਸਿਤ ਮੁਲਕਾਂ ਵੱਲ ਪ੍ਰਵਾਸ ਹੁੰਦਾ ਰਿਹਾ, ਤੇ ਉਹ ਜਿਹੜੇ ਵਿਕਸਿਤ ਮੁਲਕ ਆ ਹਨਾ, ਅਮਰੀਕਾ ਵਰਗੇ, ਕੈਨੇਡਾ, ਜਿਹੜੇ ਉਹ ਮੁਲਕ ਜਿਨ੍ਹਾਂ ਨੇ ਗਰੀਬ ਮੁਲਕਾਂ ਨੂੰ ਲੁੱਟਿਆ ਤੇ ਆਪ ਜਿਹੜੇ ਤਗੜੇ ਹੋ ਗਏ ਆ, ਉਹ ਕੋਈ ਆਪ ਐ ਨਹੀਂਗਾ ਕਿ ਆਪਦੇ ਆਪ ਹੀ ਵਿਕਸਿਤ ਹੋ ਗਏ। ਉਹਨਾਂ ਦੇਸ਼ਾਂ ਵੱਲ ਇਹ ਕੁਦਰਤੀ ਸੀਗਾ ਕਿ ਇਹ ਜਿਹੜਾ ਪ੍ਰਵਾਸ ਹੋਣਾ ਸੀਗਾ, ਪਰ ਉਹ ਪ੍ਰਵਾਸ ਵਿੱਚ ਬਹੁਤ ਸਾਰੀਆਂ ਦਿੱਕਤਾਂ ਸੀਗੀਆਂ। ਫਿਰ ਇੱਥੇ ਜਿਹੜਾ ਜਿੱਡਾ ਵੱਡਾ ਸੰਕਟ ਆ ਹਨਾ, ਇੱਥੇ ਸੰਕਟ ਹੱਲ ਨਹੀਂ ਹੋਇਆ। ਨੌਜਵਾਨਾਂ ਨੂੰ ਲੱਗਿਆ ਕਿ ਸ਼ਾਇਦ ਗਲਤ ਤਰੀਕੇ ਨਾਲ ਜੇ ਬਾਹਰ ਜਾਇਆ ਜਾ ਸਕਦਾ ਤਾਂ ਜਾਈਏ, ਤਾਂ ਉਹਦੇ ਵਿੱਚੋਂ ਇਹ ਜਿਹੜੇ ਖੁੰਬਾਂ ਵਾਂਗੂ ਜਿਹੜਾ ਆਈਲੈਟ ਸੈਂਟਰ ਹਨਾ, ਇਹ ਇਮੀਗ੍ਰੇਸ਼ਨ ਸੈਂਟਰ ਖੁੱਲੇ, ਜਿੰਦੇ ਚੋਂ ਨਜਾਇਜ਼ ਕੰਮ ਸ਼ੁਰੂ ਹੋਇਆ ਤੇ ਇਹਨਾਂ ਦੀ ਦੇਖ ਰੇਖ ਹੇਠ ਹੋਇਆ ਸਰਕਾਰਾਂ ਦੀ, ਇੱਥੋਂ ਦੀ ਪ੍ਰਸ਼ਾਸਨ ਦੀ। ਐ ਨਹੀਂ ਹੈ ਕਿਸੇ ਦੇ ਮਤਲਬ ਕਿਸੇ ਨੂੰ ਪਤਾ ਹੀ ਨਹੀਂ ਹੈ, ਐਂ ਚੱਲੀ ਜਾਂਦਾ ਹੈਗਾ। ਇਹਨਾਂ ਦੀ ਦੇਖ ਰੇਖ ਹੇਠ ਉਹ ਸਾਰਾ ਪ੍ਰਬੰਧ ਚੱਲਿਆ। ਉਹਨਾਂ ਨੌਜਵਾਨਾਂ ਨੂੰ ਉਧਰ ਭੇਜਿਆ ਗਿਆ ਕਿ ਇਹ ਜਿਹੜੇ ਨੌਜਵਾਨ ਜੇ ਇੱਥੇ ਰਹਿ ਗਏ ਸਾਡੇ ਗਲ ਪੈਣਗੇ, ਸਾਡੇ ਤੋਂ ਰੁਜ਼ਗਾਰ ਮੰਗਣਗੇ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇੱਕ ਪ੍ਰਬੰਧ ਦਿਓ ਕਿ ਇਹ ਬਾਹਰ ਨੂੰ ਜਾਂਦੇ ਰਹਿਣ। ਬਹੁਤ ਸਾਰੇ ਨੌਜਵਾਨ ਦੁਬਈ ਵਰਗੇ ਮੁਲਕਾਂ 'ਚ ਮਤਲਬ ਮਤਲਬ ਘੱਟ ਵਿਕਸਿਤ ਮੁਲਕਾਂ ਵਿੱਚ ਜਾ ਰਹੇ ਆ, ਅਰਬ ਕੰਟਰੀਆਂ ਹੈਗੀਆਂ, ਕਈ ਜਿਹੜੇ ਉਧਰ ਨੂੰ ਜਾ ਰਹੇ ਆ ਕੈਨੇਡਾ, ਅਮਰੀਕਾ 'ਚ।
ਅਰਬ ਕੰਟਰੀਆਂ 'ਚ
ਕੈਨੇਡਾ ਵਿੱਚ ਵੀ ਦੇਖਿਆ ਤੁਸੀਂ, ਇੱਕ ਲੱਖ ਸੱਠ ਹਜ਼ਾਰ ਵਿਦਿਆਰਥੀਆਂ ਦੇ ਵਰਕ ਪਰਮਿਟ ਰੱਦ ਕਰਤੇ ਉਹਨਾਂ ਨੇ। ਉਹ ਵਿਦਿਆਰਥੀ ਉੱਥੇ ਧਰਨਾ ਲਾ ਕੇ ਬੈਠੇ ਆ, ਹਨਾ, ਤੇ ਉਹ ਕਦੇ ਵੀ ਉਹ ਸਰਕਾਰ ਡਿਪੋਰਟ ਕਰ ਸਕਦੀ ਆ ਉਹਨਾਂ ਨੂੰ, ਕਿਉਂਕਿ ਸੰਕਟ ਏਡਾ ਵੱਡਾ ਤੇ ਉਹ ਉਹ ਇੱਥੇ ਵੀ ਆ ਕੇ ਕੁਝ ਨਹੀਂ ਕਰ ਪਾਉਣਗੇ, ਕਿਉਂਕਿ ਇੱਥੇ ਵੀ ਕੋਈ ਰੁਜ਼ਗਾਰ ਨਹੀਂ ਹੈ। ਇਹ ਸਰਕਾਰ ਦੀ ਹੋਈ ਨਲਾਇਕੀ ਹੈ ਟੋਟਲੀ ਕਿ ਜਿਹੜਾ ਇੱਥੋਂ ਦਾ ਨੌਜਵਾਨ ਜੇ ਬਾਹਰ ਜਾਣ ਲਈ ਮਜਬੂਰ ਆ ਕਿਸੇ ਵੀ ਤਰੀਕੇ ਨਾਲ, ਮਤਲਬ ਆਪਦਾ ਘਰ-ਬਾਰ ਵੇਚ ਕੇ, ਕਰਜ਼ਾ ਲੈ ਕੇ, ਹਨਾ, ਆਪਦੇ ਪਰਿਵਾਰ ਨੂੰ ਮਤਲਬ ਮਤਲਬ ਕਿਸ ਮੁਸ਼ਕਲ 'ਚ ਧੱਕ ਕੇ
ਗੁਰਦੇ ਤੱਕ ਵੇਚ ਕੇ, ਆਪਣੇ ਅੰਗ ਤੱਕ ਵੇਚ ਕੇ ਲੋਕ ਬਾਹਰ ਜਾ ਰਹੇ ਨੇ।
ਕਿਸ ਮੁਸ਼ਕਲ 'ਚ ਧੱਕ ਕੇ ਪਰਿਵਾਰ ਨੂੰ ਬਾਹਰ ਜਾਣ ਲਈ ਇਸ ਗੱਲ ਲਈ ਉਹ ਮਜਬੂਰ ਹੈ ਨਾ ਕਿ ਉਹਨਾਂ ਦਾ ਸਰਦਾ ਨਹੀਂ ਪਿਆਗਾ, ਨਹੀਂ ਤਾਂ ਕੋਈ ਐ ਜਾਣਬੁੱਝ ਕੇ ਨਹੀਂ ਕਰ ਰਿਹਾਗਾ। ਪਰ ਇਸ ਗੱਲ ਨੂੰ ਇਸ ਗੱਲ ਤੇ ਗੱਲ ਰੱਖਣ ਦੀ ਬਜਾਏ, ਇਸ ਸੰਕਟ ਤੇ ਗੱਲ ਰੱਖਣ ਦੀ ਬਜਾਏ, ਇਹਦਾ ਹੱਲ ਲੱਭਣ ਦੀ ਬਜਾਏ ਜਾਣਬੁੱਝ ਕੇ ਇੱਥੋਂ ਦਾ ਮੀਡੀਆ ਚੈਨਲ ਵੀ ਜਿਹੜਾ ਉਹਨਾਂ ਦੇ ਅਕੋਰਡਿੰਗ ਚੱਲਦਾ, ਤੇ ਉਹ ਖੁਦ ਵੀ ਇਹ ਚੀਜ਼ਾਂ ਉਭਾਰਨ ਲੱਗੇ ਹੋਏ ਆ ਕਿ ਇਹ ਕਿਸ ਤਰ੍ਹਾਂ। ਤੁਸੀਂ ਦੇਖੋ ਕਿ ਜਦੋਂ ਇਹ ਦੁਨੀਆ ਪੱਧਰ ਤੇ ਏਡੀ ਘਟਨਾ ਵਾਪਰੀ ਹੈ ਤਾਂ ਮੀਡੀਆ ਚੈਨਲ ਸਾਰਾ ਉਹ ਜਿਹੜਾ ਉਹ ਜਿਹੜਾ ਮੋਦੀ ਸਾਹਿਬ ਨਹਾਉਣ ਗਏ ਆ ਉੱਥੇ, ਹਨਾ, ਮਹਾਕੁੰਭ 'ਚ, ਉਹ ਸਾਰੀਆਂ ਚੀਜ਼ਾਂ ਅੱਜ ਦਿਖਾਈਆਂ ਜਾ ਰਹੀਆਂ। ਇਹ ਸੰਕਟ ਜਿਹੜਾ ਐਡਾ ਵੱਡਾ ਐਡਾ ਵੱਡਾ ਕਾਰਨਾਮਾ ਜਿਹੜਾ ਹੋ ਗਿਆ, ਹਨਾ, ਐਡੀ ਵੱਡੀ ਨਲਾਇਕੀ ਜਿਹੜੀ ਇਸ ਸਰਕਾਰ ਦੀ ਸਾਹਮਣੇ ਆਈ, ਉਹਦੇ ਤੇ ਇਹ ਬੋਲਣ ਤੱਕ ਬੋਲਣਾ ਨਹੀਂ ਚਾਹੁੰਦੇ ਕਿ।
ਬਿਲਕੁਲ ਇਹ ਗੱਲ ਠੀਕ ਆ। ਇਹ ਵਿਕਾਊ ਮੀਡੀਆ, ਇਹ ਗੋਦੀ ਚੈਨਲ ਮੋਦੀ ਦੀਆਂ ਟੁੱਬੀਆਂ ਵਿਖਾ ਰਹੇ ਸੀ ਤੇ ਇੱਧਰ ਹੱਥ ਕੜੀਆਂ ਤੇ ਬੇੜੀਆਂ ਦੇ ਵਿੱਚ ਜਕੜੀ ਸਾਡੀ ਜਵਾਨੀ ਅਮਰੀਕਾ ਜਲੀਲ ਕਰਕੇ ਇੱਥੇ ਸੁੱਟ ਕੇ ਗਿਆ। ਉਸ ਦਿਨ ਮੋਦੀ ਉੱਥੇ ਜਿਹੜਾ ਟੁੱਬੀਆਂ ਲਾ ਰਿਹਾ ਸੀ, ਸਾਰਾ ਮੀਡੀਆ ਲਗਾਤਾਰ ਉਹਨੂੰ ਦਿਖਾ ਰਿਹਾ ਸੀ। ਦੇਖੋ, ਜਾਣ ਮੋਦੀ ਸਾਹਿਬ ਕਰਨ ਇਸ਼ਨਾਨ, ਪਰ ਮੀਡੀਆ ਕਿਉਂ ਦਿਖਾ ਰਿਹਾ ਸੀ? ਉਸੇ ਦਿਨ ਹੀ ਵੋਟਾਂ ਸੀ ਦਿੱਲੀ 'ਚ, ਉਸੇ ਦਿਨ ਹੀ ਨੌਂ ਵਜੇ ਮੋਦੀ ਸਾਹਿਬ ਜਾ ਕੇ ਇਸ਼ਨਾਨ ਕਰਨ ਲੱਗ ਪਏ। ਇਹ ਕਿਉਂ? ਇੱਥੇ ਪਿਛਲੀਆਂ ਦਸ ਵੋਟਾਂ ਦੇ ਵਿੱਚੋਂ ਅੰਕੜਾ ਆ ਗਿਆ, ਦਸ ਦਸ ਇਲੈਕਸ਼ਨ ਜਦੋਂ ਪਿਛਲੇ ਹੋਏ ਨੇ ਤਾਂ ਅੱਠਾਂ ਦੇ ਵੇਲੇ ਮੋਦੀ ਸਾਹਿਬ ਇਲੈਕਸ਼ਨ ਵਾਲੇ ਦਿਨ ਨੌਂ ਵਜੇ ਕਿਸੇ ਵੱਡੇ ਧਾਰਮਿਕ ਸਥਾਨ ਤੇ ਗਏ ਸਪੈਸ਼ਲੀ, ਔਰ ਪੂਰੇ ਦੇਸ਼ ਦਾ ਉਹ ਜਿਹੜਾ ਵਿਕਾਊ ਗੋਦੀ ਮੀਡੀਆ ਉਹ ਉਹ ਸਾਰਾ ਕੁਝ ਲਾਈਵ ਦਿਖਾਉਂਦਾ ਰਿਹਾ। ਕਿਉਂ? ਇਹਦਾ ਕੀ ਮਤਲਬ ਹੈ?